ਤੰਤਨ ਸ਼੍ਰੀ ਗੁਰੂ ਰਵਿਦਾ ਸਾਧੂ ਸੰਪਰਦਾਇ ਸੋਸਾਇਟੀ ਰਜਿਸਟਰਡ ਪੰਜਾਬ ਦੇ ਮਹਾਨ ਮਹਾਪੁਰਸ਼ਾਂ ਦੀ ਰਹਿਨਮਾਈ ਦੇ ਹੇਠ ਔਰ ਇਸ ਮੀਟਿੰਗ ਦੇ ਸਾਰੇ ਪ੍ਰਬੰਧਕ ਸਾਥੀ ਖਾਸ ਕਰ ਜਸੀ ਤਲਨ ਜੀ, ਕਮਲਜੀਤ ਬੰਗਾ ਜੀ ਔਰ ਸਾਰੀਆਂ ਸਮਾਜਿਕ ਧਾਰਮਿਕ ਜਥੇਬੰਦੀਆਂ ਦੇ ਆਗੂ ਸਹਿਬਾਨ ਸਾਰੇ ਰਾਜਨੀਤਿਕ ਪਾਰਟੀਆਂ ਦੇ ਆਗੂ ਸਹਿਬਾਨ ਅੱਜ ਜੋ ਸਮਾਜਿਕ ਮੁੱਦੇ ਦੇ ਉੱਤੇ ਇੱਕ ਮੰਚ ਤੇ ਇਕੱਠੇ ਹੋਏ ਐ ਸਭ ਨੂੰ ਜੈ ਗੁਰੂਦੇਵ ਤਨ ਗੁਰੂਦੇਵ ਜੈ ਭੀਮ ਜੈ ਭਾਰਤ ਸਾਥਿਓ ਮੈਂ ਕੋਈ ਜ਼ਿਆਦਾ ਇੱਧਰ ਨਹੀਂ ਉੱਧਰ ਨਹੀਂ ਸਿਰਫ ਮੁੱਦੇ ਤੇ ਗੱਲ ਕਰਨੀ ਆ ਤਿੰਨ ਚਾਰ ਗੱਲਾਂ ਹੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਇੱਕ ਗੱਲ ਕਿ ਅੱਜ ਦਾ ਜਿਹੜਾ ਦਿਨ ਐ ਇਹ ਵੀ ਸਾਡੇ ਸਮਾਜ ਦੇ ਵਿੱਚ ਇੱਕ ਇਤਿਹਾਸਕ ਕਾਲਾ ਦਿਨ ਹੈ ਜਿਹੜਾ ਕਹਿੰਦੇ ਕੱਲ ਨੂੰ ਕਾਲਾ ਦਿਵਸ ਮਨਾਉਣਾ ਅੱਜ ਦਾ ਦਿਨ ਸੀ 10 ਅਗਸਤ ਜਿਸ ਦਿਨ ਤੁਗਲਕਾ ਬਾਦ ਦੇ ਵਿੱਚ ਗੁਰੂ ਘਰ ਨੂੰ ਢਾਇਆ ਗਿਆ ਸੀ ਅੱਜ ਦਾ ਦਿਨ ਸੀ ਔਰ ਇਹ ਸਾਡੇ ਲਈ ਕਾਲਾ ਦਿਨ ਹੈ ਔਰ ਦੂਸਰਾ ਅੱਜ ਆਪਾਂ ਜੇ ਇਸ ਮੁੱਦੇ ਤੇ ਇਕੱਠੇ ਹੋਏ ਆਂ ਮਹਾਪੁਰਸ਼ ਬਾਣੀ ਦੇ ਸਨੋ ਸ਼ਲੋਕ ਸਰਵਣ ਕਰਵਾ ਕੇ ਸਾਡਾ ਮਾਰਗਦਰਸ਼ਨ ਕਰਦੇ ਐ ਲੇਕਿਨ ਅੱਜ ਗੱਲ ਬੜੀ ਸਿੱਧੀ ਐ ਸਿੱਧੀ ਇਹ ਐ ਕਿ ਸੰਤ ਪ੍ਰੀਤਮ ਦਾਸ ਮਹਾਰਾਜ ਜੀ ਨੇ ਇੱਕ ਗੱਲ ਜਿਹੜੀ ਕਹੀ ਐ ਇਹ ਤਾਂ ਮੰਨਣ ਜੋਗੀ ਆ ਬਈ ਜਦੋਂ ਪ੍ਰੋਗਰਾਮ ਸਾਡੇ ਹੋਣ ਪੈਸਾ ਸਾਡਾ ਲੱਗਾ ਹੋਵੇ ਸਟੇਜ ਸਾਡੀ ਹੋਵੇ ਤੇ ਜਿਹੜਾ ਅਸੀਂ ਕੀਰਤਨੀਆਂ ਜਾਂ ਅਸੀਂ ਕੋਈ ਰਾਗੀ ਢਾਡੀ ਜੱਥਾ ਸਾਦੇ ਆ ਉਹ ਸਾਡਾ ਪੇਡ ਵਰਕਰ ਆ ਸਾਡਾ ਤਨਖਾਈਆ ਸਾਡੇ ਕੋ ਪੈਸੇ ਲੈ ਕੇ ਉਹਨੇ ਸਾਡੇ ਮੰਚ ਤੇ ਆਉਣਾ ਜੇ ਉਹ ਸਾਡੇ ਕੋਲੋਂ ਪੈਸੇ ਲੈ ਕੇ ਸਾਡੇ ਪ੍ਰੋਗਰਾਮ ਦੇ ਵਿੱਚ ਸਾਡੇ ਗੁਰੂ ਨੂੰ ਗੁਰੂ ਦਾ ਦਰਜਾ ਦੇਣ ਨੂੰ ਤਿਆਰ ਨਹੀਂ ਉਹਨੂੰ ਚਾੜਨ ਦੀ ਲੋੜ ਨਹੀਂ ਕੰਨੋਂ ਫੜ ਕੇ ਥੱਲੇ ਲਾ ਦਿਓ ਇਹ ਗੱਲ ਮੰਨਣ ਲੈ ਕੇ ਆ ਇਸ ਗੱਲ ਦਾ ਧਿਆਨ ਰੱਖਿਓ ਆਉਣ ਵਾਲੇ ਟਾਈਮ ਔਰ ਦੂਸਰੀ ਗੱਲ ਰਹੀ ਗੱਲ ਸ਼੍ਰੋਮਣੀ ਕਮੇਟੀ ਦੀ ਜਾਂ ਕਿਸੇ ਹੈੱਡ ਗ੍ਰੰਥੀ ਦੀ ਜਾਂ ਕਿਸੇ ਜਥੇਦਾਰ ਦੀ ਦੇਖੋ ਇਹ ਗੱਲ ਮੰਨਦੇ ਆ ਆਪਾਂ ਬਾਰ-ਬਾਰ ਚੀਖ-ਚੀਕੇ ਗੱਲ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਸਾਡਾ ਆਪਾਂ ਚੀਖ-ਚੀਕੇ ਰੌਲਾ ਪਾ ਕੇ ਹਰ ਮੰਚ ਤੋਂ ਇੱਕ ਗੱਲ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਪੁਰਸ਼ਾਂ ਦੀ ਜੇ ਬਾਣੀ ਹੈ ਤਾਂ ਸਿੱਖ ਇਤਿਹਾਸ ਦੇ ਵਿੱਚ ਸਾਡੀਆਂ ਕੁਰਬਾਨੀਆਂ ਜਿਹੜੀਆਂ ਉਹ ਬੇਅੰਤ ਹੈ ਆਪਾਂ ਕਹਿੰਦੇ ਆ ਇਹ ਗੱਲ ਲੇਕਿਨ ਦੋ ਚੀਜ਼ਾਂ ਧਿਆਨ ਦੇ ਵਿੱਚ ਰੱਖਿਓ ਦੋ ਚੀਜ਼ਾਂ ਆਪਾਂ ਹਮੇਸ਼ਾ ਕਹਿੰਦੇ ਇਥੇ ਜਕਾਰੇ ਆਪਾਂ ਲੋ ਨੇ ਜੋ ਬੋਲੇ ਸੋ ਨਰਪੈ ਸਤਗੁਰੂ ਰਵਿਦਾਸ ਮਹਾਰਾਜ ਕੀ ਜੈ ਔਰ ਨਾਲ ਇਹ ਵੀ ਕਹਿੰਦੇ ਆ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਇਥੇ ਆ ਤੇ ਹੁਣ ਵੀ ਆਪਾਂ ਕਿਹਾ ਕਦੀ ਉਹਨਾਂ ਦੇ ਗੁਰੂ ਘਰ ਦੇ ਵਿੱਚ ਜਾਂ ਕਿਸੇ ਉਹਨਾਂ ਦੇ ਮੰਚ ਦੇ ਉੱਤੇ ਤੁਹਾਨੂੰ ਜੋ ਬੋਲੇ ਸੋ ਨਰਪੈ ਦਾ ਨਾਰਾ ਨਹੀਂ ਕਦੀ ਸੁਣੂਗਾ ਕਦੀ ਨਹੀਂ ਸੁਣੂਗਾ ਤੁਹਾਨੂੰ ਇੱਕ ਗੱਲ ਨਹੀਂ ਤਾੜੀਆਂ ਨਾ ਮਾਰੋ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਵੇ ਦਿਲਾਂ ਦੇ ਵਿੱਚ ਫਰਕ ਕਿਸ ਤਰੀਕੇ ਨਾਲ ਪਾਇਆ ਜਾ ਰਿਹਾ ਹੈ ਕਦੀ ਨਹੀਂ ਸੁਣੂਗਾ ਦੂਸਰੀ ਗੱਲ ਆਪਾਂ ਆਪਣੇ ਗੁਰੂ ਘਰਾਂ ਦੇ ਵਿੱਚ ਅਕੰਠਪਾਤ ਸਾਹਿਬ ਦੀ ਲੜੀ ਆਰੰਭ ਕਰਦੇ ਆਂ ਗੁਰੂ ਘਰਾਂ ਦੇ ਵਿੱਚ ਕਈ ਵਾਰ ਇੰਨੇ ਗੁਰੂ ਦੇ ਪ੍ਰਕਾਸ਼ ਨਹੀਂ ਹੁੰਦੇ ਇੰਨੇ ਸਰੂਪ ਨਹੀਂ ਮੌਜੂਦ ਹੁੰਦੇ ਆਪਾਂ ਦੂਸਰੇ ਗੁਰੂ ਘਰਾਂ ਦੇ ਵਿੱਚੋਂ ਗੁਰੂ ਮਹਾਰਾਜ ਦੇ ਸਰੂਪ ਲੈ ਕੇ ਆਉਂਦੇ ਆਂ ਲੈ ਕੇ ਆਉਂਦੇ ਆ ਨਾ ਆਪਣੇ ਗੁਰੂ ਘਰਾਂ ਦੇ ਵਿੱਚ ਜਦੋਂ ਮਹਾਰਾਜ ਜੀ ਦੇ ਅਕਾਂਠਪਾਤ ਸਾਹਿਬ ਦੀ ਲੜੀ ਆਰੰਭ ਹੋਣੀ ਹੋਵੇ ਆਪਾਂ ਜਿਹੜਾ ਲਾਗਲਾ ਗੁਰੂ ਘਰ ਹੋਵੇ ਚਾਹੇ ਗੁਰਦੁਆਰਾ ਸਿੰਘ ਸਭਾ ਹੋਵੇ ਉੱਥੇ ਜਾਈਦਾ ਵੀ ਸਾਨੂੰ ਗੁਰੂ ਆਪਦੇ ਪ੍ਰਕਾਸ਼ ਦੇ ਦੇਓ। ਦਜਾਂਦੇ ਆ ਨਾ ਆਪਾਂ ਕਿਉਂਕਿ ਮਹਾਂਪੁਰਸ਼ ਤੁਸੀਂ ਇਹ ਕੰਮ ਕਰਦੇ ਆ ਆਪਾਂ ਜਾਂਦੇ ਆ ਆਪਾਂ ਕਦੀ ਇਹ ਪਿੰਡ ਪੇਦ ਨਹੀਂ ਕੀਤਾ ਲੇਕਿਨ ਉਹ ਵੀ ਲੜੀ ਆਰੰਭ ਕਰਦੇ ਆ ਉਹਨਾਂ ਨੂੰ ਵੀ ਜਦੋਂ ਗੁਰੂ ਮਹਾਰਾਜ ਦੇ ਸਰੂਪਾਂ ਦੀ ਜ਼ਰੂਰਤ ਪੈਂਦੀ ਆ ਉਹ ਦੋ ਪਿੰਡ ਛੱਡ ਕੇ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਜਾਇਉਣਗੇ ਵੀ ਸਰੂਪ ਚਾਹੀਦੇ ਆ ਕਦੀ ਪਿੰਡ ਦੇ ਵਿੱਚ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਆਉਣਗੇ ਵੀ ਸਾਨੂੰ ਸਰੂਪ ਚਾਹੀਦੇ ਆ ਕਿਉ ਗੁਰਦੁਆਰ ਸਾਹਿਬ ਦੇ ਵਿੱਚ ਗੰਸਾਬ ਤਾਂ ਹੋਈ ਐ। ਉਹੀ ਬਾਣੀ ਐ, ਉਹੀ ਉੱਥੇ ਪਈ ਐ। ਕਿਉਂ ਨਫ਼ਰਤ ਐਨੀ? ਐਨੀ ਨਫ਼ਰਤ ਕਿਉਂ ਐ? ਕਦੀ ਵਿਚਾਰ ਕੀਤੀ ਐ? ਇਹ ਗੱਲ ਕਦੀ ਗੌਰ ਕਰਿਓ। ਦੂਸਰੀ ਗੱਲ। ਇਹ ਸਾਨੂੰ ਵਾਰ-ਵਾਰ ਬਾਹਰ ਕੱਢਦੇ ਆ। ਮੈਂ ਪਿਛਲੀ ਮੀਟਿੰਗ ਦੇ ਵਿੱਚ ਵੀ ਇਹ ਗੱਲ ਕਹੀ। ਸਾਨੂੰ ਵਾਰ-ਵਾਰ ਚੱਕ ਕੇ ਬਾਹਰ ਰੱਖਦੇ ਆ। ਆਪਾਂ ਕਹਿੰਨੇ ਆ ਇੱਥੇ ਗੁਰੂ ਸਾਹਿਬ ਨੂੰ ਇਹ ਭਗਤ ਕਹਿ ਰਹੇ ਐ। ਇਹਨਾਂ ਨੇ ਫਰਮਾਨ ਜਾਰੀ ਕਰ ਦਿੱਤਾ। ਅੱਜ ਤੋਂ 35-40 ਸਾਲ ਪਹਿਲਾਂ ਦਾ ਗੁਟਕਾ ਸਾਹਿਬ ਚੱਕੇ ਦੇਖੋ ਜਿਹਦੇ ਵਿੱਚ ਅਰਦਾਸ ਸੀ। ਜਿਹੜੇ ਆਪਾਂ ਅੱਜ ਪੰਕਤੀਆਂ ਪੜ੍ਹਦੇ ਆ ਕਿ ਜਿਨ੍ਹਾਂ ਨੇ ਬੰਦ-ਬੰਦ ਕਟਵਾਏ ਖੋਪਰੀਆਂ ਲਹਾਈਆਂ ਤੜਖਵੀਆਂ ਦੇ ਚੜੇ ਤਾਂ ਨਾਰਿਆਂ ਨਾਲ ਚਰਾਏ ਗਏ ਉਹਦੇ ਵਿੱਚ ਦੋ ਲਾਈਨਾਂ ਹੋਰ ਲਿਖੀਆਂ ਹੋਈਆਂ ਸੀ ਜਿਹੜੇ ਕੋਨੂਆਂ ਚ ਪੀੜੇ ਗਏ ਜਿਨ੍ਹਾਂ ਨੇ ਪੁੱਠੀਆਂ ਖੱਲਾ ਲਹਾਈਆਂ ਅੱਜ ਤੋਂ 35-40 ਸਾਲ ਪਹਿਲਾਂ ਦੇ ਗੁਟਕਾ ਸਾਹਿਬ ਦੇ ਵਿੱਚ ਸੀ ਅੱਜ ਹੈ ਨਹੀਂ ਕੌਣ ਸੀ ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲਹਾਈਆਂ ਬਾਬਾ ਜੈ ਸਿੰਘ ਖਲਕਟ ਜਿਹੜਾ ਤੁਹਾਡੇ ਵਿੱਚੋਂ ਹੋਇਆ ਲਾਈਨ ਕੱਟ ਕੇ ਬਾਹਰ ਮਾਰੀ ਤੁਹਾਡੀ ਲਾਈਨ ਦੇ ਵਿੱਚੋਂ ਕੱਟ ਦਿੱਤੀ ਅਰਦਾਸ ਦਿਓ ਕਿਉਂ ਕਿਉਂ ਕੱਟ ਦਿੱਤੀ ਕਿਉਂਕਿ ਆਪਾਂ ਸੋਚਿਆ ਹੀ ਨਹੀਂ ਕਦੀ ਵੀ ਆਪਾਂ ਵਿਚਾਰੇ ਨਹੀਂ ਕੀਤੀ ਆਪਾਂ ਫੇਰ ਇਹ ਗੱਲ ਕਹਿੰਦੇ ਉਸ ਤੋਂ ਅਗਲੀ ਗੱਲ ਇਹਨਾਂ ਨੇ ਨਾਨਕਸ਼ਾਹੀ ਕੈਲੰਡਰ ਜਾਰੀ ਕੀਤਾ ਨਾਨਕਸ਼ਾਹੀ ਕੈਲੰਡਰ ਦੇ ਵਿੱਚ ਇਹਨਾਂ ਨੇ ਲਿਖਿਆ ਛੁੱਟੀਆਂ ਤੇ ਗੁਰਪਰਵ ਛੁੱਟੀਆਂ ਤੇ ਗੁਰਪਰਵ ਲਿਖ ਕੇ ਲਿਖ ਦਿੱਤਾ ਵੀ ਆਹ ਛੁੱਟੀਆਂ ਤੇ ਗੁਰਪਰਵ ਕਿਹੜੇ ਜਦੋਂ 10 ਗੁਰੂਆਂ ਦੇ ਨਾਮ ਲਿਖੇ ਵਿਆ ਗੁਰਪਰਵ ਆ ਥੱਲੇ ਲਿਖਤਾ ਤੇ ਹੋਰ ਦਸਾਂ ਗੁਰੂਆਂ ਤੋਂ ਬਾਅਦ ਅਤੇ ਹੋਰ ਤੁਹਾਨੂੰ ਉਹਦੇ ਵਿੱਚ ਵੀ ਨਹੀਂ ਰੱਖਿਆ ਚੱਕ ਕੇ ਬਾਹਰ ਫਿਰ ਅ빠 ਉਥੇ ਕਹਿ ਰਹੇ ਆ ਵੀ ਅਸੀਂ ਅਸੀਂ ਫੇਰ ਨੱਠ ਕੇ ਨਾਲ ਰਲ ਰਹੇ ਆ ਅਸੀਂ ਫੇਰ ਕਹਿ ਰਹੇ ਆ ਵੀ ਅਸੀਂ ਤੁਹਾਡੇ ਨਾਲ ਆ ਲੇਕਿਨ ਉਸ ਤੋਂ ਬਾਅਦ ਵਿੱਚ ਅਗਲੀ ਗੱਲ ਹੋਰ ਅਰਦਾਸ ਹੁੰਦੀ ਹੈ ਅਰਦਾਸ ਦੇਖੋ ਰੋਜ਼ ਸ਼ਾਮ ਨੂੰ ਹੁਣ ਦੇਖ ਲਿਓ 6 ਵਜੇ ਫੇਰ ਗੁਰੂ ਸਾਹਿਬ ਦੀ ਬਾਣੀ ਦਾ ਪ੍ਰਚਾਰ ਹੋਣਾ ਗੁਰੂ ਘਰਾਂ ਦੇ ਵਿੱਚ ਤੇ ਸ਼ਾਮ ਨੂੰ ਇਹਨਾਂ ਦੇ ਗ੍ਰੰਥੀ ਸਿੰਘ ਨੇ ਅਰਦਾਸ ਕਰਨੀ ਹੈ ਅਰਦਾਸ ਦੇ ਵਿੱਚ ਕੀ ਕਹਿਣਗੇ ਪ੍ਰਥਮ ਭਗਵਤੀ ਸਿਮਰ ਕੇ ਗੁਰਨਾਨਕ ਲਈ ਤੇ ਆਏ ਫਿਰ ਅੰਗਤ ਗੁਰਤੇ ਅਮਰਦਾਸ ਰਾਮਦਾਸੇ ਹੋਈ ਤਾਂ ਹੈ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਈਏ ਜਿਸ ਜਿਤਿਆਂ ਸਭ ਦੁਖ ਜਾਇ ਗੁਰ ਤੇਗ ਬਹਾਦਰ ਸੇ ਨਰੀਏ ਕਰਨੋਂ ਨੇ ਦੇ ਆਵੇ ਤਾਏ ਦਸਵੇਂ ਪਾਤਸ਼ਾਹ ਸਾਹਿਬ ਸਿਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਾਹਿਬ ਦਸਾਂ ਪਾਤਸ਼ਾਹਾਂ ਦਾ ਸਰੂਪ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਦਾਂ ਕਹਿੰਦੇ ਆ ਜੀ ਇਹੀ ਕਹਿੰਦੇ ਆ ਜਦ ਕਿ ਇੱਥੇ ਪਹਿਲਾਂ ਹੀ ਕਹਿ ਚੁੱਕੇ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 36 ਮਹਾਨ ਮਹਾਪੁਰਸ਼ਾਂ ਦੀ ਬਾਣੀ ਹੈ ਦਸਾਂ ਪਾਤਸ਼ਾਹਾਂ ਦਾ ਸਰੂਪ ਨਹੀਂ ਹੈ 36 ਮਹਾਪੁਰਸ਼ਾਂ ਦੀ ਬਾਣੀ ਹੈ ਔਰ ਆਪਾਂ ਉੱਥੇ ਵੀ ਅਰਦਾਸ ਦੇ ਵਿੱਚ ਵੀ ਉਹ ਸਾਨੂੰ ਦਰਜਾ ਨਹੀਂ ਦੇ ਰਿਹਾ ਜਿਨ੍ਹਾਂ ਦਸਾਂ ਦੀ ਗੱਲ ਕਰ ਰਹਾ ਉਹਨਾਂ ਦੇ ਵਿੱਚੋਂ ਛਿਆਂ ਦੀ ਬਾਣੀ ਹੈ ਉਹ ਦਸਾਂ ਦੀ ਨਹੀਂ ਹੈ ਸਿਰਫ ਛਿਆਂ ਦੀ ਹੈ ਲੇਕਿਨ ਉੱਥੇ ਸ਼ਰਿਆਮ ਰੋਜ਼ ਸਵੇਰੇ ਸ਼ਾਮ ਅਰਦਾਸ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਦਸਾਂ ਪਾਛੀਆਂ ਦਾ ਸਰੂਪ ਆਪਾਂ ਮਗਰ ਬਾਹੇ ਗੁਰੂ ਕਹਿੰਦੇ ਆ ਆਪਾਂ ਕਹਿੰਦੇ ਨਹੀਂ ਬਾਤ ਵਿਵਾਦ ਦੇ ਵਿੱਚ ਨਹੀਂ ਪੈਣਾ ਆਪਾਂ ਇਹ ਗੱਲ ਕਹਿੰਦੇ ਆ ਅਸੀਂ ਸਨਮਾਨ ਕਰਦੇ ਆ ਸਾਡੇ ਲਈ ਉਹ ਦਸੇ ਮਹਾਪੁਰਸ਼ ਜਿਹੜੇ ਆ ਉਹ ਸਨਮਾਨ ਲੈ ਕੇ ਆ ਚਾਹੇ ਕਿਸੇ ਦੀ ਬਾਣੀ ਹੈ ਕਿਸੇ ਦੀ ਨਹੀਂ ਹੈ ਜਿਨੇ ਸਾਡਾ ਮਾਰਗਦਰਸ਼ਨ ਕੀਤਾ ਜਿਨੇ ਸਾਡੇ ਸਮਾਜ ਲਈ ਕੌਮ ਲਈ ਕੁਝ ਕੀਤਾ ਅਸੀਂ ਸਾਡੇ ਲਈ ਉਹ ਪੂਜਣਯੋਗ ਆ ਇਸ ਕਰਕੇ ਆਪਾਂ ਕਹਿੰਦੇ ਆ ਕੋਈ ਪ੍ਰੋਬਲਮ ਨਹੀਂ ਹੈ ਲੇਕਿਨ ਜਿਹੜੇ ਮਹਾਪੁਰਸ਼ਾਂ ਦੀ ਬਾਣੀ ਵਿੱਚ ਆ ਉਹਨਾਂ ਨੂੰ ਚੱਕ ਕੇ ਫੇਰ ਬਾਹਰ ਰੱਖੀ ਜਾਂਦੇ ਆ ਆਪਾਂ ਫੇਰ ਕਹਿੰਦੇ ਆ ਵਾਹਿਗੁਰੂ ਕਹਿੰਦੇ ਆ ਬਈ ਮੈਂ ਇੱਕ ਬੇਨਤੀ ਤੁਹਾਨੂੰ ਕਰਦਾ ਇੱਥੇ ਦੋ ਤਿੰਨ ਵਾਰ ਇਹ ਗੱਲ ਕਹਿਤੀ ਕਿ 15 ਭਗਤਾਂ ਦੀ 11 ਪੱਟਾਂ ਦੀ ਚਾਰ ਗੁਰਮੁਖਾਂ ਦੀ ਤੇ ਛੇਆਂ ਗੁਰੂਆਂ ਦੀ ਬਾਣੀ ਹੈ ਇਦਾਂ ਨਾ ਕਹਿਆ ਕਰੋ ਤੁਹਾਨੂੰ ਸਿਨੇਮਰ ਬੇਨਤੀ ਹੈ ਮੈਂ ਤੁਹਾਡੇ ਤੋਂ ਬਹੁਤ ਛੋਟਾ ਤੁਹਾਡਾ ਬੱਚਾ ਆ ਲੇਕਿਨ ਇੱਕ ਗੱਲ ਕਿਹਾ ਕਰੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 36 ਮਹਾਪੁਰਸ਼ਾਂ ਦੀ ਬਾਣੀ ਆ ਕੋਈ ਭਗਤਾਂ ਪੱਟਾਂ ਗੁਰਮੁਖਾਂ ਦੀ ਕਿਸੇ ਦੀ ਗੋਲ ਕਹਿਣ ਦੀ ਇਦਾਂ ਜਦੋਂ ਆਪਾਂ ਵੱਖਰਾ ਵੱਖਰਾ ਕਰਦੇ ਹਾਂ ਅਸੀਂ ਉਸ ਗੱਲ ਦੇ ਉੱਤੇ ਮੋਹਰ ਲਾਈ ਜਾ ਰਹੇ ਹਾਂ ਅਸੀਂ ਉਸ ਗੱਲ ਦੇ ਉੱਤੇ ਮੋਹਰ ਲਾਈ ਜਾ ਰਹੇ ਹਾਂ ਇਹ ਗੱਲ ਕਦੀ ਨਾ ਬੋਲਿਆ ਕਰੋ ਇੱਕ ਗੱਲ ਹੋਰ ਇੱਕ ਗੱਲ ਦੇ ਉੱਤੇ ਇਹ ਹੋਰ ਆ ਕੇ ਝੂਠ ਬੋਲਦੇ ਆ ਅੱਜ ਜਦੋਂ ਅਰਦਾਸ ਹੁੰਦੀ ਆ ਉਸ ਤੋਂ ਬਾਅਦ ਕਦੇ ਵੀ ਪ੍ਰੋਗਰਾਮਾਂ 'ਚ ਆਪਾਂ ਜਾਂਦੇ ਆ ਨੋਟ ਕਰ ਲਿਓ ਮੈਂ ਇਹਨਾਂ ਗੱਲਾਂ ਦੇ ਉੱਤੇ ਗੱਲ ਕਰ ਰਿਹਾ ਇਹ ਕਹਿੰਦੇ ਦੋਹਰਾ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਾਂ ਨੂੰ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਖ ਕਹਿੰਦੇ ਨਾ ਇਹ ਗੱਲ ਜੋ ਪ੍ਰਭ ਕੋ ਮਿਲ ਬੋਚ ਹੈ ਖੋਸ਼ਬਦ ਮੇਲੇ ਕਹਿੰਦੇ ਆ ਜੀ ਜਦੋਂ ਗੁਰੂ ਗ੍ਰੰਥ ਜੀ ਮੰਨਿਓ ਪ੍ਰਗਟ ਗੁਰਾਂ ਕੀ ਦੇ ਜਦੋਂ ਗੁਰੂ ਗ੍ਰੰਥ ਸਾਹਿਬ ਗੁਰਾਂ ਦੀ ਦੇ ਆ ਫਿਰ ਭਗਤ ਕਿੱਥੋਂ ਆ ਗਏ ਆਪੇ ਕਹਿੰਦੇ ਆ ਨਾ ਆਪੇ ਕਹਿ ਰਹੇ ਆ ਇਹ ਰੋਜ਼ ਕਹਿੰਦੇ ਆ ਸਵੇਰੇ ਕਹਿੰਦੇ ਆ ਸ਼ਾਮ ਕਹਿੰਦੇ ਆ ਫਿਰ ਦੱਸੋ ਮਾਈਕ ਦੇ ਵਿੱਚ ਝੂਠ ਇਹ ਗੱਲ ਇਹ ਗੱਲ ਕਹਿ ਰਹੇ ਆ ਤੋਂ ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਇੱਥੇ ਕਈ ਸਾਡੇ ਸਾਥੀ ਇਦਾਂ ਦੀ ਵੀ ਗੱਲ ਕਹਿਣ ਦੇ ਕੋਈ ਨਹੀਂ ਮੈਂ ਇੱਕੋ ਹੀ ਮਿੰਟ ਲਾਉਣਾ ਜੀ ਹੁਣ ਬੱਸ ਲੱਗਾ ਬੰਦ ਕਰਨ ਜੀ ਇੱਕ ਮਿੰਟ ਲਓਣਾ ਜੀ ਮੈਂ ਲਗਾ ਬੰਦ ਕਰ ਇੱਕੋ ਹੀ ਮੈਂ ਇੱਕੋ ਗੱਲ ਕਹਿ ਕੇ ਬੰਦ ਕਰ ਦੇਣੀ ਕੋਈ ਗੱਲ ਨਹੀਂ ਬਹੁਤ ਸਾਥੀਆਂ ਨੇ ਬੋਲਣਾ ਨਹੀਂ ਕੋਈ ਨਹੀਂ ਕੋਈ ਇੱਕ ਗੱਲ ਜਿਹੜੀ ਗੱਲ ਇੱਕ ਮਿੰਟ ਜੀ ਇੱਕ ਮਿੰਟ ਜਸਵੰਤ ਇੱਕ ਗੱਲ ਕਿ ਜਿਹੜੀ ਕਈ ਸਾਡੇ ਸਾਥੀ ਇਹ ਗੱਲ ਕਹਿੰਦੇ ਆ ਕਿ ਭਾਈ ਜੇ ਉਹਨਾਂ ਨੂੰ ਸਾਡੇ ਗੁਰੂਆਂ ਨੂੰ ਭਗਤ ਲਿਖਿਆ ਤੇ ਫਿਰ ਇਹਨਾਂ ਨੂੰ ਮੁਹੱਲੇ ਲਿਖਿਆ ਫਿਰ ਅਸੀਂ ਮੁਹੱਲੇ ਕਹਾਂਗੇ ਇਹਦੇ ਨਾਲ ਸਾਡਾ ਮਸਲਾ ਹੱਲ ਨਹੀਂ ਹੋਣਾ ਇਸ ਚੀਜ਼ ਨਾਲ ਸਾ ਇਹ ਸਾਡਾ ਮਸਲਾ ਹੱਲ ਅਸੀਂ ਸਤਿਕਾਰ ਕਰਦੇ ਆ ਸਾਡੇ ਲਈ ਉਹ ਵੀ ਪੂਜਣ ਜੋਕ ਹੈ ਲੇਕਿਨ ਜਿਹੜਾ ਭਗਤ ਲਿਖਿਆ ਜਿਹੜਾ ਕਹਿੰਦੇ ਬਾਣੀ ਭਗਤ ਰਵਿਦਾਸ ਜੀਓ ਕੀ ਇਦਾਂ ਲਿਖਿਆ ਜੀ ਉੱਪਰ ਇਹ ਸ਼ਬਦ ਸ਼ੁਰੂ ਹੋਣ ਤੋਂ ਪਹਿਲਾਂ ਲਾਈਨ ਲਿਖੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਔਰ ਇਹ ਇੱਕ ਰੈਫਰੈਂਸ ਹੈ ਕਿ ਬਾਣੀ ਕਿਹਦੀ ਹੈ ਰੈਫਰੈਂਸ ਲਿਖਿਆ ਔਰ ਰੈਫਰੈਂਸ ਕਹਨੇ ਦਿੱਤਾ ਪੰਚਮ ਪਾਸ਼ਾ ਨੇ ਨਹੀਂ ਪੰਚਮ ਪਾਸ਼ਾ ਲਿਖਵਾ ਰਹੇ ਸੀ ਲਿਖਣ ਵਾਲਾ ਕੌਣ ਸੀ ਕੌਣ ਸੀ ਲਿਖਣ ਵਾਲਾ ਇੱਕ ਰੈਫਰੈਂਸ ਲਿਖਿਆ ਬਾਣੀ ਨੇ ਕਿਸੇ ਨੂੰ ਭਗਤ ਨਹੀਂ ਲਿਖਿਆ ਬਾਣੀ ਨੇ ਨਹੀਂ ਕਿਸੇ ਨੂੰ ਲਿਖਿਆ ਕਿ ਜਿੰਨੇ ਮਹਾਪੁਰਸ਼ਾਂ ਦੀ ਬਾਣੀ ਹੈ ਉਹ ਬਾਣੀ ਕਿਸੇ ਨੂੰ ਭਗਤ ਜਾਂ ਗੁਰੂ ਦਾ ਦਰਜਾ ਨਹੀਂ ਦੇ ਰਹੀ ਬਾਣੀ ਜਿਹੜੀ ਆ ਬਾਣੀ ਉਹ ਸਾਡਾ ਮਾਰਗਦਰਸ਼ਨ ਕਰੇ ਉਹਦਾ ਵਿਗਿਆਨਕ ਸੋਚ ਹੈ ਵਿਗਿਆਨਕ ਸੋਚ ਹੈ ਜੇ ਗੁਰੂ ਗ੍ਰੀਵਿਦਾਸ ਜੀ ਇਹ ਗੱਲ ਕਹਿ ਸਕਦੇ ਆ ਕਿ ਸਤ ਸੰਗਤ ਮਿਲ ਰਹੀ ਐ ਮਾਧੋ ਜਿਵੇਂ ਮਦਮ ਮਖੀਰਾ ਜੇ ਇਦਾਂ ਦੀਆਂ ਉਦਾਹਰਣਾਂ ਗੁਰੂ ਰਵਿਦਾਸ ਜੀ ਦੇ ਸਾਹਿਬ ਮਾਧੋ ਵਿਦਿਆ ਹਿਤਕੀਨ ਵਿਵੇਕਦੀ ਮਲੀਨ ਇਹ ਕੋ ਰੱਬ ਘਰਨਾ ਜੋੜਨ ਵਾਲੀਆਂ ਗੱਲਾਂ ਨਹੀਂ ਹੈਗੀਆਂ ਇਹ ਵਿਗਿਆਨਕ ਗੱਲਾਂ ਆ ਇਹ ਸਾਡਾ ਮਾਰਗਦਰਸ਼ਨ ਕਰਦੀਆਂ ਇਸ ਕਰਕੇ ਇਹ ਜਿਹੜਾ ਰੈਫਰੈਂਸ ਆ ਇਹ ਉਹ ਬਾਣੀ ਦਾ ਨਹੀਂ ਹੈ ਇਹ ਸਿਰਫ ਉੱਪਰ ਲਿਖਿਆ ਗਿਆ ਆ ਬਾਣੀ ਵਿੱਚ ਕਿਸੇ ਨੂੰ ਭਗਤ ਨਹੀਂ ਲਿਖਿਆ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਗੱਲ ਵਿਚਾਰਾਂ ਦੀ ਆ ਹਥਿਆਰਾਂ ਦੀ ਨਹੀਂ ਹੈਗੀ ਵਿਚਾਰਾਂ ਦੀ ਆ ਸਾਡੇ ਮਹਾਪੁਰਸ਼ ਬੈਠੇ ਆ ਸਾਡੀ ਸ਼੍ਰੋਮਣੀ ਕਮੇਟੀ ਬੈਠੀ ਆ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਬੈਠੀ ਆ ਤੁਹਾਡਾ ਹੁਕਮ ਮੰਨਣ ਲੈ ਕੇ ਅੱਜ ਕੌਮ ਜਿਹੜੀ ਆ ਤੁਹਾਡੇ ਮੂੰਹ ਮਾਲੂ ਦੇਖਦੀ ਆ ਕਰੋ ਪੰਚਾਲਨ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੂੰ ਕਰੋ ਪੰਚ ਚੈਲੰਜ ਉਹਨਾਂ ਨੂੰ ਖੁੱਲੀ ਡਿਬੇਟ ਦਾ ਬੇ ਰੱਖੋ ਇੱਕ ਮੰਚ ਆ ਕੇ ਸਾਡੇ ਨਾਲ ਗੱਲ ਕਰੋ ਜਾਂ ਤੁਸੀਂ ਉਸ ਓਪਨ ਡਿਬੇਟ ਦੇ ਵਿੱਚ ਆਉਂਗੇ ਨਹੀਂ ਤਾਂ ਇਦਾਂ ਦੇ ਫਰਮਾਨ ਜਿਹੜੇ ਆ ਸਾਡੇ ਗੁਰੂ ਘਰਾਂ ਦੇ ਉੱਤੇ ਤਾਂ ਲਾਗੂ ਨਹੀਂ ਹੋਣਗੇ ਲੇਕਿਨ ਤੁਹਾਡੀਆਂ ਗੱਲਾਂ ਦਾ ਵਿਰੋਧ ਅਸੀਂ ਕਰਾਂਗੇ ਸੋ ਇੰਨੀਆਂ ਕੋ ਬੇਨਤੀਆਂ ਕਰਦਾ ਹੋਇਆ ਮੈਂ ਕੋਈ ਲਫ਼ਜ਼ ਵੱਧ ਘੱਟ ਬੋਲ ਗਿਆ ਹਾਂ ਤੁਹਾਡੇ ਦੁੱਖੇ ਮਾਂ ਦਾ ਜੱਜ ਗਿਆ ਸਾਰਿਆਂ ਨੂੰ ਜੈ ਗੁਰੂ ਦੇ ਤਨ ਗੁਰਦੇਵ ਜੈ ਪੀਰ ਜੈ ਪਾ